ਮੋਗਾ 'ਚ ਇੱਕ ਪੁਰਾਣੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਭਿਆਨਕ ਝੜਪ ਹੋ ਗਈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਸ਼ਰੇਆਮ ਕਿਸ ਤਰ੍ਹਾਂ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਜੋ ਹੈ ਦੂਸਰੀ ਧਿਰ ਦੇ ਉੱਤੇ ਇੱਕ ਧਿਰ ਤੋਂ ਹਮਲਾ ਕੀਤਾ ਜਾ ਰਿਹਾ ਹੈ। ਤਾਂ ਖੇਤਾਂ ਦੇ ਵਿੱਚ ਹਮਲਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਇੱਕਦਮ ਜੋ ਖੁੱਲਾ ਮੈਦਾਨ ਹੈ, ਉਸ ਦੇ ਵਿੱਚ ਸਾਰਾ ਸਾਰਾ ਮਾਮਲਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਹੈ ਮੋਗਾ ਦੇ ਪਿੰਡ ਮਾਛੀਕੇ ਦਾ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜਿਸ ਵਿੱਚ ਜ਼ਮੀਨ ਦੇ ਕਬਜ਼ੇ ਕੀਤੀ ਹੋਈ ਧਿਰ ਉੱਪਰ ਕਈ ਲੋਕਾਂ ਨੇ ਹਮਲਾ ਕਰ ਦਿੱਤਾ ਸੀ। ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਆਏ ਪੀੜਤ ਵਿਅਕਤੀ ਨੇ ਇਸ ਪੂਰੇ ਮਾਮਲੇ ਨੂੰ ਦੱਸਿਆ ਕਿ ਉਹਨਾਂ ਕੋਲ ਜ਼ਮੀਨ ਦੇ ਸਾਰੇ ਕਾਗਜ਼ ਮੌਜੂਦ ਨੇ ਅਤੇ ਜ਼ਮੀਨ ਨਾਲ ਸੰਬੰਧਿਤ ਸਾਰੇ ਕਾਗਜ਼ਾਂ ਵਿੱਚ ਉਹਨਾਂ ਦਾ ਨਾਮ ਬੋਲਦਾ ਹੈ। ਪੀੜਤ ਵਿਅਕਤੀ ਨੇ ਇਲਜ਼ਾਮ ਲਗਾਇਆ ਕਿ ਦੂਜੀ ਧਿਰ ਵੱਲੋਂ ਕਈ ਵਿਅਕਤੀਆਂ ਨੂੰ ਨਾਲ ਲਿਆ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਇਹ ਤੇ ਹੋਰ ਵੀ ਜੋ ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਵੇਰਵਾ ਸਾਂਝਾ ਕੀਤਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ ਅਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਤਸਵੀਰਾਂ ਕਾਫੀ ਜ਼ਿਆਦਾ ਭਿਆਨਕ ਰੂਪ ਲੈ ਲੈਂਦੀਆਂ ਨੇ। ਅਸੀਂ ਦੇਖ ਸਕਦੇ ਹਾਂ ਨਾਅਰੇ ਵੀ ਲੱਗ ਰਹੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ। ਮਾਮਲਾ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ। ਤਾਂ ਪੀੜਤ ਵਿਅਕਤੀ ਨੇ ਜੋ ਬਿਆਨ ਮੀਡੀਆ ਦੇ ਨਾਲ ਸਾਂਝੇ ਕੀਤੇ ਨੇ, ਉਹ ਵੀ ਤੁਹਾਨੂੰ ਹੁਣ ਸੁਣਾ ਦਿੰਦੇ ਹਾਂ।
ਮੇਰਾ ਨਾਮ ਜਸਵੀਰ ਸਿੰਘ ਧੰਮੀ, ਸਾਬਕਾ ਪ੍ਰਧਾਨ ਨਗਰ ਕੌਂਸਲ ਭਦੌੜ।
ਸਰ, ਤੁਸੀਂ ਸਿਵਲ ਹਸਪੀਟਲ ਪਹੁੰਚੇ, ਕੀ ਹੋਇਆ?
ਸਿਵਲ ਹਸਪੀਟਲ ਦਾ ਸਰ ਮੈਂ ਅੱਜ ਇੱਥੇ ਟੈਸਟ ਕਰਾਉਣ ਵਾਸਤੇ ਆਏ ਸੀ। ਸਾਡਾ ਕਹਿੰਦਾ ਸਾਡੀ ਜਿਹੜੀ ਮੈਂ ਤੁਹਾਨੂੰ ਹਕੀਕਤ ਦੱਸਦਾ ਵੀ ਪਿੰਡ ਮਾਛੀਕੇ ਸਾਡੀ 66 ਕਨਾਲਾਂ ਜ਼ਮੀਨ 8.25 ਕਿੱਲੇ ਸਰਦਾਰ ਸੰਤੋਖ ਸਿੰਘ ਆ ਬਜ਼ੁਰਗ ਮਾਛੀ ਕਹਿੰਦੇ, ਉਹਨਾਂ ਤੋਂ ਖਰੀਦ ਕੀਤੀ ਵੀ ਹੈ। ਖਰੀਦ ਕੀਤੀ ਨੂੰ ਵੀ 1.5 ਸਾਲ ਹੋ ਗਿਆ। ਮਤਲਬ ਪਹਿਲਾਂ ਅਸੀਂ ਕਣਕ ਬੀਜੀ, ਫਿਰ ਵੱਢੀ, ਫਿਰ ਝੋਨਾ ਲਾਇਆ, ਹੁਣ ਤੀਜੀ ਫਿਰ ਕਣਕ ਬੀਜੀ ਅਸੀਂ। ਉੱਥੇ ਮਤਲਬ ਕੀ ਹੈ ਵੀ 8.25 ਕਿੱਲੇ ਜ਼ਮੀਨ 66 ਕਨਾਲਾਂ ਦੇ ਅਸੀਂ ਮਾਲਕ ਹਾਂ, ਸਾਡੇ ਨਾਲ ਇੰਤਕਾਲ ਹੈ। ਤੇ ਜਿਹੜੀ ਜ਼ਮੀਨ ਉਹ ਸਰਦਾਰ ਸੰਤੋਖ ਸਿੰਘ 20 ਸਾਲ ਤੋਂ ਵਾਹੁੰਦਾ ਸੀ, ਉਹਨੇ ਮੋਟਰ ਸਮੇਤ ਸਾਨੂੰ ਉਹਦੀ ਮਾਲਕੀ ਤੇ ਮੌਕੇ ਤੇ ਕਬਜ਼ਾ ਕਰਾ ਕੇ ਕਬਜ਼ਾ ਦਵਾਇਆ ਸਾਨੂੰ, ਤੇ ਅਸੀਂ ਉਹ 1.5 ਸਾਲ ਤੋਂ ਬਾਹਰ ਰਹੇ ਹਾਂ। ਪਰਸੋਂ ਅਸੀਂ ਆਪਦੇ ਖੇਤ,
ਪਰਸੋਂ ਕਿਹੜੀ ਤਰੀਕ ਨੂੰ?
ਪਰਸੋਂ ਸ਼ਨੀਵਾਰ ਦਾ ਦਿਨ ਸੀ ਜੀ। ਪਰਸੋਂ ਮਤਲਬ ਕੀ ਹੋਇਆ, ਅਸੀਂ ਆਪਦੀ ਖਾਦ ਵਗੈਰਾ ਪਾ ਕੇ, ਮੇਰੇ ਨਾਲ ਮੁੰਡੇ ਸੀ ਕੰਮ ਵਾਲੇ ਸਾਡੇ ਕੁਛ, ਤੇ ਮੈਂ ਪ੍ਰੋਡਕਟੀ ਹਾਂ, ਮੇਰੇ ਗਨਮੈਨ ਸੀ ਨਾਲ ਆ, ਮੇਰੇ ਕੋਲੇ ਆਪਦੇ ਵੀ ਦੋ ਅਸਲੇ ਹੁੰਦੇ ਆ। ਮਤਲਬ ਅਸੀਂ ਉੱਥੇ ਆਪਦਾ ਪਾਣੀ ਛੱਡੀ ਬੈਠੇ ਸੀ। ਉੱਥੇ ਇੱਕ 200-250 ਬੰਦੇ ਦਾ ਹਜੂਮ ਆਇਆ, ਜਿਹਦੀ ਅਗਵਾਈ ਜਗਸੀਰ ਸਿੰਘ ਭਾਨੀ, ਜਿਹੜਾ ਸੰਤੋਖ ਸਿੰਘ ਦਾ ਬੇਟਾ ਉਹ ਕਰਦਾ ਸੀ। ਸੰਤੋਖ ਸਿੰਘ ਦੇ ਤਿੰਨੇ ਬੇਟੇ ਤੇ ਉੱਥੇ ਇੱਕ ਕਿਰਤੀ ਯੂਨੀਅਨ ਹੈ, ਉਹਦੇ ਬੰਦੇ ਸੀ। ਉਹ ਵੱਡਾ 10 12 15 ਗੱਡੀਆਂ ਭਰ ਕੇ ਤੇ 4-5 ਟਰੈਕਟਰ ਲੈ ਕੇ ਆਏ ਤੇ ਇੱਕੇ ਲਗਤ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਹਮਲਾ ਕਰਤਾ ਤਾਂ ਮੇਰੇ ਵੀ ਸਿਰ 'ਚ ਸੱਟ ਹੈ, ਜਿਹਦੀ ਅੱਜ ਅਸੀਂ ਇੱਥੇ ਸੀਟੀ ਕਰਾਉਣ ਵਾਸਤੇ ਆਏ ਸੀ ਸਿਵਲ ਹਸਪਤਾਲ ਲੁਧਿਆਣਾ। ਅਸੀਂ ਮੌਕੇ ਤੇ ਜਿਹੜੀ ਉੱਥੇ ਉਹਨਾਂ ਨੇ ਸੱਟਾਂ ਫੇਟਾਂ ਕੀਤੀਆਂ, ਹੋਰ ਹੋਇਆ, ਉਹ ਸਾਨੂੰ ਮੌਕੇ ਤੇ ਉੱਥੇ ਨਾਲ ਹਸਪਤਾਲ ਠੂਰ ਹੈ, ਉਹਨਾਂ ਨੇ ਸਾਨੂੰ ਅੱਜ ਸੀਟੀ ਵਾਸਤੇ ਇੱਥੇ ਭੇਜਿਆ। ਅਸੀਂ ਤਾਂ ਸਿਵਲ ਹਸਪਤਾਲ ਲੁਧਿਆਣੇ ਆਏ ਹਾਂ।
ਪੁਲਿਸ ਕੰਪਲੇਂਟ ਹੋ ਗਈ ਜੀ ਚੌਂਕੀ ਨਿਹਾਲ ਸਿੰਘ ਵਾਲੇ ਮਤਲਬ। ਪਰ ਇੱਥੇ ਜਿਹੜਾ ਦਿਨੋਂ ਦਿਨ ਧੱਕਾ ਚੱਲ ਰਿਹਾ ਹੈ, ਦਿਨੋਂ ਦਿਨ ਧੱਕਾ ਚੱਲ ਰਿਹਾ, ਉਹ ਧੱਕਾ ਹਜੇ ਵੀ ਜਿਹੜਾ ਆਹ। ਪਰ ਮੈਂ ਇਹ ਨਹੀਂ ਕਹਿੰਦਾ ਵੀ ਯੂਨੀਅਨਾਂ ਸਾਰੀਆਂ ਇਹੋ ਜਿਹੀਆਂ ਯੂਨੀਅਨ। ਹੁਣ ਸਾਡੇ ਮਤਲਬ ਜੋਗਿੰਦਰ ਸਿੰਘ ਉਗਰਾਹਾਂ ਦੀ ਯੂਨੀਅਨ ਹੈ, ਡਕੌਂਦਾ ਸਾਹਿਬ ਯੂਨੀਅਨ ਹੈ। ਮੈਂ ਕਹਿੰਦਾ ਕਿਤੇ ਉਹ ਭਰਾਵਾਂ ਦੇ ਮਸਲੇ 'ਚ ਵੀ ਉਹ ਕਹਿੰਦੇ ਆ ਵੀ ਜੇ ਇੱਥੇ ਬਹਿ ਕੇ ਨਿਬੜਨਾ ਨਿਬੜ, ਉਹ ਥਾਣੇ ਨਹੀਂ ਨਾਲ ਜਾਣਾ ਸੀ। ਮਤਲਬ ਯੂਨੀਅਨਾਂ ਦਾ ਕੋਈ ਸਟੈਂਡਰਡ ਹੁੰਦਾ, ਪਰ ਆਹ ਤਾਂ ਮੈਂ ਦੇਖਿਆ ਹੀ ਨਹੀਂ ਵੀ ਐ ਯੂਨੀਅਨ ਆਹ ਕੁਛ ਕਰਦੀਆਂ ਹੁੰਦੀਆਂ ਆ। ਹੁਣ ਜਿਹੜਾ ਉੱਥੇ ਯੂਨੀਅਨ ਦਾ ਇੱਕ ਬੰਦਾ ਬੋਲ ਰਿਹਾ ਵੀ ਅਸੀਂ ਜੀ ਕਬਜ਼ਾ ਲੈ ਲਿਆ, ਇਹ ਜੀ ਚੋਰ ਹੈ ਜੀ, ਇਹ ਭੂ ਮਾਫੀਆ ਹੈ। ਪਹਿਲਾਂ ਤਾਂ ਮੈਂ ਉਹਨੂੰ ਚੈਲੰਜ ਕਰਦਾ ਵੀ ਮੇਰੇ ਖਿਲਾਫ ਅੱਜ ਤੱਕ ਇੱਕ FIR ਕੱਢ ਕੇ ਦਿਖਾਵੇ, ਇੱਕ FIR, ਉਹਦਾ ਮੈਨੂੰ ਨੰਬਰ ਦੇਵੇ। ਦੂਜੀ ਗੱਲ ਜਿਹੜੀ ਉਹ ਭੂ ਮਾਫੀਆ ਵਾਲੀ ਗੱਲ ਕਹਿੰਦਾ, ਇਹ ਕਹਿੰਦੇ ਤਾਂ ਸਾਨੂੰ ਚੋਰ ਹੈ, ਪਰ ਚੋਰ ਇਹ ਹੈ, ਆ FIR ਹੈ ਜਿਹੜੀ ਯੂਨੀਅਨ ਨੇ ਪ੍ਰੈਸ਼ਰ ਨਾਲ ਸਾਡੇ ਤੇ ਕਰਾਈ ਹੈ। ਯੂਨੀਅਨ ਨੇ ਆ ਪ੍ਰੈਸ਼ਰ 'ਚ ਜਗਸੀਰ ਸਿੰਘ ਭਾਨੀ ਪਤਾ ਕੀ ਕਹਿੰਦਾ? ਮੇਰੇ ਪਿਤਾ ਸੰਤੋਖ ਸਿੰਘ ਨੇ 66 ਕਨਾਲਾਂ 8.25 ਕਿੱਲੇ ਜ਼ਮੀਨ ਜਸਵੀਰ ਸਿੰਘ ਤੇ ਅਰਨ ਕੁਮਾਰ ਨੂੰ ਵੇਚੀ ਹੈ। ਆ ਬਾਈ ਜੀ, ਜਿਹੜਾ ਜਾ ਕੇ ਉੱਥੇ ਬਿਆਨ ਦੇ ਰਿਹਾ ਥਾਣੇ 'ਚ, ਚੌਂਕੀ 'ਚ, ਦੱਸੋ ਇਹ ਝੂਠ ਹੈ? ਤੇ ਮੈਂ ਕਿਹੜਾ ਹਿੰਦੀ ਬੋਲਦਾ, ਮੈਂ ਵੀ ਇਹ ਕਹਿੰਦਾ ਵੀ ਸਾਡੀ 66 ਕਨਾਲਾਂ ਜ਼ਮੀਨ ਹੈ। ਜੋ ਕਹਿੰਦੇ ਵੀ ਤੁਹਾਡੀ 2-2.5 ਕਿੱਲੇ ਇੱਥੇ ਨਹੀਂ ਉੱਥੇ, ਅਸੀਂ ਕਿ ਉੱਥੇ ਛੱਡ ਦੇ। ਅਸੀਂ ਵੀ 66 ਕਨਾਲਾਂ ਜ਼ਮੀਨ ਹੀ ਪੂਰੀ ਕਰਨੀ ਹੈ ਨਾ ਸਾਨੂੰ। ਅਸੀਂ ਕਹਿੰਦੇ ਆ ਵੀ ਤੈਨੂੰ ਦਿੱਕਤ ਹੈ ਕਰ, ਜਿਹੜੀ ਹੁਣ ਕਰੀ ਜਾਂਦਾ ਉਹ ਬਿਆਨਾ ਜੀ, ਬਿਆਨਾ ਜੀ। ਮੈਨੂੰ ਐਂ ਦੱਸੇ ਵੀ ਮੈਂ ਉੱਥੇ ਸਾਰਾ ਦਿਨ ਭੁੱਖਾ ਤੇ ਬੈਠਾ ਰਿਹਾ, ਰਜਿਸਟਰੀ ਕਰਾਉਣ ਕਿਉਂ ਨਹੀਂ ਆਇਆ? ਹਫਤੇ ਦਾ ਟਾਈਮ ਫੇਰ ਲਿਆ, ਮੈਂ ਸਾਰਾ ਦਿਨ ਉੱਥੇ ਬੈਠਾ ਰਿਹਾ।
ਵਾਲੀ ਦਿਨ ਤੁਸੀਂ ਗਏ ਸੀ?
ਹਾਂ, ਮੈਂ ਦੋਨੇ ਦਿਨ ਜਾਂਦਾ ਰਿਹਾ।
ਇਹ ਆਏ ਨਹੀਂ ਜੀ?
ਆਏ ਨਹੀਂ। ਜੇ ਆਏ ਹੁੰਦੇ ਫਿਰ ਤਾਂ ਜੀ ਦੇਖੋ ਖਰੀਦਦਾਰ ਦੀ ਹਾਜ਼ਰੀ ਲੱਗਣੀ ਹੁੰਦੀ ਹੈ। ਖਰੀਦਦਾਰ ਜਾ ਕੇ ਕੀ ਕਹਿੰਦਾ? ਅਸੀਂ ਤਾਂ ਫਤਿਹ ਬੁਲਾ ਕੇ ਤਹਿਸੀਲਦਾਰ ਸਾਹਿਬ ਨੂੰ ਬਹਿ ਗਏ। ਉਹ ਕਹਿੰਦੇ, ਮੈਂ ਕਿਹਾ ਜੀ ਸਾਡੀ ਕੋਈ ਹਾਜ਼ਰੀ, ਉਹ ਕਹਿੰਦੇ ਹਾਜ਼ਰੀ ਦਾ ਕਾਕਾ ਉਹਨਾਂ ਦੀ ਲੱਗਣੀ, ਉਹ ਰੁਪਈਏ ਧਰਨਗੇ ਲਿਆ ਕੇ, ਉਹ ਇੱਥੇ ਆ ਕੇ ਡਰਾਫਟ ਜਾਂ ਚੈੱਕ ਦੇਣਗੇ ਵੀ ਅਸੀਂ ਜੀ ਆਹ ਇੱਕ ਨੰਬਰ ਦੇ ਪੈਸੇ ਜਿਹੜਾ ਕੀਮਤ ਆ ਉਹ ਆ ਚੈੱਕ ਤੇ ਡਰਾਫਟ ਆ, ਦੂਜੇ ਆ ਸਾਡੇ ਕੋਲ ਬੈਗ 'ਚ ਪੈਸੇ ਆ, ਅਸੀਂ ਰਜਿਸਟਰੀ ਕਰਾਉਣ ਆਏ ਆ। ਤਾਂ ਤਹਿਸੀਲਦਾਰ ਸਾਹਿਬ ਨੇ ਕਹਿ ਦੇਣਾ ਸੀ ਵੀ ਨਹੀਂ ਆਇਆ ਤਾਂ ਖਜ਼ਾਨੇ ਜਮ੍ਹਾਂ ਕਰਾ ਦਿਓ, ਮੈਂ ਰਜਿਸਟਰੀ ਕਰ ਲੂੰ। ਜੇ ਆਏ ਹੁੰਦੇ ਤਾਂ ਸਾਨੂੰ ਕੀ ਲੋੜ ਸੀ? ਤੇ ਮੈਂ 2 ਦਿਨ ਉੱਥੇ ਜਾਂਦਾ ਕਾਹਦੀ ਖਾਤਰ ਰਿਹਾ? ਹੁਣ ਉਹ ਮਤਲਬ ਕਰਾਈ ਆ ਆਪਣੀ ਟਾਈਮ ਸਿਰ। ਹੁਣ ਮਤਲਬ ਗੱਲ ਇਹ ਵੀ ਐਵੇਂ ਕੰਧਾਂ 'ਚ ਲੱਤਾਂ ਮਾਰਨ ਵਾਲੀ ਗੱਲ ਹੈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਨੰਗਾ ਨਾਚ ਹੋਇਆ, ਮਤਲਬ ਦੇਖੋ ਜਿਹੜਾ ਸਾਨੂੰ ਚੋਰ ਕਹਿੰਦੇ ਆ, ਚੋਰ ਚੋਰ ਹੁਣ ਇਹ ਆ ਕਿ ਅਸੀਂ ਆ? ਆਹ ਦੇਖੋ, ਚੋਰ ਅਸੀਂ ਤਾਂ ਸੀ ਜੇ ਇਹ ਆਪ ਨਾ ਕਹਿੰਦੇ ਵੀ 66 ਕਨਾਲਾਂ ਜ਼ਮੀਨ ਦੇ ਮਾਲਕ ਆ। ਆਹ ਦੇਖੋ ਇਹਨੂੰ, ਆਹ ਦੇਖੋ, ਇਹ ਜਸਵੀਰ ਸਿੰਘ ਭਾਨੀ ਦਾ ਬਿਆਨ ਹੈ ਜਿਹਨੇ ਇਹ ਸਾਰਾ ਕੁਝ ਕਰਾਇਆ। ਇਹ ਕਹਿੰਦਾ ਵੀ ਮੇਰੇ ਪਿਤਾ ਸੰਤੋਖ ਸਿੰਘ ਤੋਂ 66 ਕਨਾਲਾਂ ਜ਼ਮੀਨ 8.25 ਕਿੱਲੇ ਜਸਵੀਰ ਸਿੰਘ ਤੇ ਅਰਨ ਕੁਮਾਰ ਭਦੌੜ ਨੇ ਖਰੀਦੀ ਹੈ। ਦੱਸੋ ਹੁਣ ਚੋਰ ਇਹ ਆ ਕਿ ਅਸੀਂ ਆ ਜੀ? ਆਪ ਹੀ ਤਾਂ ਕਹਿ ਰਹੇ ਵੀ 66 ਕਨਾਲਾਂ ਦੇ ਮਾਲਕ ਹੈ, ਸਾਡੇ ਪਿਓ ਤੋਂ ਖਰੀਦੀ, ਤੇ ਆਪ ਹੀ ਕਹਿ ਰਹੇ ਆ ਇਹ ਜੀ ਜ਼ਮੀਨ ਸਾਡੀ ਹੈ।
ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹੂੰ ਮੀਡੀਆ ਵਾਲੇ ਭਰਾਵਾਂ ਨੂੰ ਵੀ ਉਹ ਭਰਾਵੋ, ਕੋਈ ਗੱਲ ਇੰਨੀ ਤੇਜ਼ੀ ਨਾ ਫੜਿਆ ਕਰੋ, ਕੋਈ ਗੱਲ ਦਾ ਨਾ ਸੱਚਾਈ ਦਾ ਪੱਖ ਸੁਣ ਲਿਆ ਕਰੋ, ਸੱਚਾਈ ਦਾ ਪੱਖ ਸੁਣ ਲਿਆ ਕਰੋ। ਐਂ ਦੂ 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 ਕਰਕੇ ਮਗਰ ਪੈਣਾ ਚੰਗੀ ਗੱਲ ਨਹੀਂ। ਮੈਂ ਕਹਿੰਦਾ 1 ਰੁਪਈਏ ਦੀ ਕੋਈ ਘਾਟ ਵਾਧ ਕੱਢ ਦੇ, ਮੈਂ ਕਹਿੰਦਾ ਜੋ ਮਰਜ਼ੀ ਡੰਡ ਲਾ ਦਿਓ, 1 ਰੁਪਈਏ ਦੀ ਕੱਢ ਦੇ ਕੋਈ। ਸਾਨੂੰ ਤਾਂ 1.5 ਸਾਲ ਹੋ ਗਿਆ ਸਾਨੂੰ ਜ਼ਮੀਨ ਵਾਹੁੰਦਿਆਂ ਨੂੰ। ਹੁਣ ਜਿਨ੍ਹਾਂ ਦੀ ਅਸੀਂ ਢੂਹੀ ਤੇ ਪੂਛ ਧਰਾਈ ਹੈ, ਕੋਈ ਸਿਆਸੀ ਵਿਰੋਧੀ ਹੈ, ਕੋਈ ਹੋਰ ਹੈ, ਉਹਨਾਂ ਨੇ ਤਾਂ ਸਵਾਦ ਲੈਣਾ ਹੀ ਹੈ। ਪਰ ਗੱਲ ਇਹ ਵੀ ਸਵਾਦ ਤਾਂ ਉਦੋਂ ਮਿਲਦਾ ਜਦੋਂ ਆਪ ਮੈਦਾਨ 'ਚ ਆਉਂਦੇ ਆ, ਐ ਨਹੀਂ ਮਿਲਦਾ। ਮੈਂ ਕਹਿੰਦਾ ਚਲੋ ਆਹ ਹਜੂਮ ਹੈ, ਅਸੀਂ ਇਹਦਾ ਹਜੂਮ 'ਚ ਵਿਸ਼ਵਾਸ ਕਰਦੇ ਆ, ਪਰ ਅਸੀਂ ਵਿਸ਼ਵਾਸ ਕਰਦੇ ਆ ਮਾਨਯੋਗ ਹਾਈ ਕੋਰਟ ਤੇ, ਰਾਮਦਾਸ ਮਹਾਰਾਜ ਤੇ। ਮਤਲਬ ਕੋਈ ਗੱਲ ਨਹੀਂ, ਸਮਾਂ ਆਊਗਾ, ਇਹਨਾਂ ਹਜੂਮਾਂ ਤੋਂ ਪੁਲਿਸ ਡਰ ਸਕਦੀ ਹੈ, ਸਰਕਾਰ ਡਰ ਸਕਦੀ ਹੈ, ਮਾਨਯੋਗ ਹਾਈ ਕੋਰਟ ਨਹੀਂ ਡਰਦੀ। ਹਾਂ, ਅਸੀਂ ਇਹਦਾ ਜਵਾਬ ਦੇਵਾਂਗੇ।
ਤੁਹਾਡੀ ਆਖਰੀ ਕੀ ਉਮੀਦ ਹੈਗੀ ਹੈ?
ਸਾਡੀ ਉਮੀਦ ਹੈ ਜੀ ਇਹਨਾਂ ਤੇ ਜਿਹੜਾ ਉਹਨਾਂ ਦੇ ਪ੍ਰੈਸ਼ਰ 'ਚ ਸਾਡੇ ਗਲਤ ਪਰਚਾ ਦਿੱਤਾ, ਕੈਂਸਲ ਹੋਣਾ ਚਾਹੀਦਾ। ਜਿਹੜਾ ਸਾਡਾ ਪਰਚਾ, ਸੱਟਾਂ ਮਾਰੀਆਂ, ਅਸੀਂ 66 ਕਨਾਲ ਦੇ ਮਾਲਕ ਹੈ। ਜੇ ਇੱਕ ਹੋਰਾ ਅਸੀਂ ਵੱਧ ਵਾਹੁੰਦੇ ਹਾਂ, ਸਾਨੂੰ ਜੋ ਮਰਜ਼ੀ ਡੰਡ ਲਾਓ। ਜੋ ਸਾਡੀਆਂ ਗੱਡੀਆਂ ਭੰਨੀਆਂ ਤੋਂ ਉਹਨਾਂ ਦਾ ਮੁਆਵਜ਼ਾ ਠੀਕ ਹੈ, ਜੋ ਸਾਡਾ ਹੱਕ ਹੈ ਸਾਨੂੰ ਉਹ ਮਿਲਣਾ ਚਾਹੀਦਾ। ਤੇ ਇਹ ਨੰਗੇ ਨਾਚ ਦੀ ਠੋਕ ਕੇ ਜਿਹੜਾ ਮਤਲਬ ਗੁੰਡਾਗਰਦੀ ਹੋਈ ਹੈ, ਇਹਦਾ ਠੋਕ ਕੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਜੇ ਨਾ ਹੋਈ, ਕਮੀ ਪੇਸ਼ੀ ਰਹੀ, ਤਾਂ ਅਸੀਂ ਜ਼ਰੂਰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ।